ਤਸਵੀਰ ਬਠਿੰਡਾ ਬੱਸ ਅੱਡੇ ਦੀ ਹੈ, ਜਿੱਥੇ ਕਿ ਪੀਆਰਟੀਸੀ ਬੱਸ ਦੇ ਵਿੱਚ ਸੱਪ ਵੜ ਗਿਆ ਔਰ ਇਹ ਉਦੋਂ ਪਤਾ ਲੱਗਾ ਜਦੋਂ ਹੁਣ ਸਵੇਰ ਦੇ ਰੂਟ ਦੇ ਲਈ ਸਵਾਰੀਆਂ ਬੱਸ ਅੱਡੇ ਇਕੱਠੀਆਂ ਹੋਈਆਂ ਤੇ ਬੱਸ ਵਾਲਾ ਜਿਹੜਾ ਡਰਾਈਵਰ ਸੀਗਾ ਉਹ ਬੈਠਣ ਲੱਗਾ ਤੇ ਉਹਨੇ ਦੇਖਿਆ ਕਿ ਉਹਦੀ ਸੀਟ ਤੋਂ ਥੋੜਾ ਜਿਹਾ ਪਰਾਂ ਚਾਰ ਤੋਂ ਪੰਜ ਫੁੱਟ ਦਾ ਸੱਪ ਨਜ਼ਰ ਆ ਰਿਹਾ ਹੈ। ਫਿਰ ਕੀ ਸੀ, ਫਿਰ ਭਾਜੜਾਂ ਪੈ ਗਈਆਂ, ਬੱਸ ਵਾਲੇ ਨੇ ਛਾਲ ਮਾਰੀ ਤੇ ਉਸ ਤੋਂ ਬਾਅਦ ਬੜੀ ਮੁਸ਼ੱਕਤ ਦੇ ਨਾਲ ਸੱਪ ਨੂੰ ਬੱਸ ਚੋਂ ਬਾਹਰ ਕੱਢਿਆ ਗਿਆ। ਤਸਵੀਰਾਂ 'ਚ ਤੁਸੀਂ ਦੇਖ ਹੀ ਰਹੇ ਹੋ ਕਿ ਕਿਵੇਂ ਇੰਜਣ ਖੋਲ ਕੇ ਸਾਰਾ ਪਾਸਾ ਸ- ਆਸਾ ਛਾਣ ਕੇ ਫਿਰ ਕੱਢਿਆ ਗਿਆ। ਫਿਲਹਾਲ ਅ, ਕੱਚੇ ਕਾਮੇ ਜਿਹੜੇ ਨੇ ਪੀਆਰਟੀਸੀ ਦੇ, ਅ, ਉਹਨਾਂ ਨੇ ਦੱਸਿਆ ਕਿ ਬੱਸ ਰੂਟ ਲਈ ਜਾਣ ਦੇ ਲਈ ਖੜੀ ਸੀਗੀ ਤਾਂ ਅਚਾਨਕ ਡਰਾਈਵਰ ਵਾਲੀ ਸਾਈਡ ਦੇ ਉੱਪਰ ਚਾਰ ਪੰਜ ਫੁੱਟ ਦਾ ਸੱਪ ਦਿਖਿਆ, ਜਿਸ ਤੋਂ ਬਾਅਦ ਡਰਾਈਵਰ ਨੇ ਛਾਲ ਮਾਰੀ ਤੇ ਮੌਕੇ ਦੇ ਉੱਤੇ ਲੋਕਾਂ ਨੂੰ ਬੁਲਾਇਆ ਤੇ ਪੂਰੀ ਬੱਸ ਦਾ ਪੁਰਜਾ ਖੋਲ ਕੇ ਅ, ਜਿਹੜਾ ਚੈੱਕ ਕੀਤਾ ਗਿਆ। ਕਾਫੀ ਮੁਸ਼ੱਕਤ ਦੇ ਬਾਅਦ ਪੀਆਰਟੀਸੀ ਬੱਸ ਦੇ ਵਿੱਚੋਂ ਅ, ਜਿਹੜਾ ਸੱਪ ਹੈ ਉਹਨੂੰ ਲੱਭਣ ਦੀ ਕੋਸ਼ਿਸ਼ ਕੀਤੀ ਪਰ ਸੱਪ ਨਹੀਂ ਮਿਲਿਆ। ਦੂਜੇ ਪਾਸੇ ਅ, ਜਿਹੜਾ ਆ ਅ, ਆਗੂਆਂ ਨੇ ਕਿਹਾ ਕਿ ਸਾਡੇ ਵੱਲੋਂ ਸੱਪ ਫੜਨ ਵਾਲੀ ਸੰਸਥਾ ਨੂੰ ਬੁਲਾਇਆ ਗਿਆ ਵੀ ਹੁਣ ਉਹ ਦੇਖੂਗੀ, ਪਰ ਇਹ ਬਰਸਾਤਾਂ ਦਾ ਮੌਸਮ ਹੈ, ਜੇ ਤੁਸੀਂ ਗੱਡੀ ਵੀ ਆਪਣੀ ਕਿਤੇ ਖੜੀ ਕਰਦੇ ਹੋ ਤਾਂ ਬਿਲਕੁਲ ਧਿਆਨ ਦੇ ਨਾਲ ਗੱਡੀ ਚੈੱਕ ਕਰਿਆ ਕਰੋ, ਕਿਉਂਕਿ ਕਈ ਵਾਰ ਗੱਡੀ ਤੁਸੀਂ ਖਿਲਾਰ ਦਿੰਦੇ ਹੋ ਤੇ ਉਸ ਗੱਡੀ ਦੇ ਵਿੱਚ ਇਦਾਂ ਦੇ ਜਾਨਵਰ ਵੜੇ ਹੁੰਦੇ ਆ ਤੇ ਨੁਕਸਾਨ ਹੋ ਜਾਂਦਾ ਹੈ। ਇਹ ਵੱਡੀ ਖਬਰ ਜਿਹੜੀ ਆ ਇਹ ਬਠਿੰਡਾ ਤੋਂ ਆ ਰਹੀ ਹੈ, ਜਿੱਥੇ ਸਰਕਾਰੀ ਬੱਸ ਯਾਨੀ ਕਿ ਪੀਆਰਟੀਸੀ ਬੱਸ ਹੈ, ਪੰਜਾਬ ਰੋਡਵੇਜ਼ ਦੀ ਬੱਸ ਹੈ, ਜਿੱਥੇ ਕਿ ਸੱਪ ਵੜ ਗਿਆ ਬੱਸ ਦੇ ਵਿੱਚ।